ਬਖਸ਼ੋ ਮੇਰੇ ਸਤਿਗੁਰ ਜੀ, ਬਖਸ਼ੋ ਮੇਰੇ ਸਤਿਗੁਰ ਜੀ, ਬਹੁਤੇ ਨੇ ਔਗਣ ਮੇਰੇ। ਬਖਸ਼ੋ ਮੇਰੇ ਸਤਿਗੁਰ ਜੀ, ਬਹੁਤੇ ਨੇ ਔਗਣ ਮੇਰੇ।
ਬਖਸ਼ੋ ਮੇਰੇ ਸਤਿਗੁਰ ਜੀ, ਬਹੁਤੇ ਨੇ ਔਗੁਣ ਮੇਰੇ। ਬਖਸ਼ੋ ਮੇਰੇ ਸਤਿਗੁਰ
ਜੀ, ਬਹੁਤੇ ਨੇ ਔਗਣ ਮੇਰੇ।
ਬਹੁਤੇ ਨੇ ਔਗੁਣ ਮੇਰੇ।
ਬਖਸ਼ੋ ਮੇਰੇ ਸਤਿਗੁਰ ਜੀ, ਬਹੁਤੇ ਨੇ ਔਗਣ ਮੇਰੇ।
ਬਖਸ਼ੋ ਮੇਰੇ ਸਤਿਗੁਰ ਜੀ, ਬਹੁਤੇ ਨੇ ਔਗਣ ਮੇਰੇ। ਬਖਸ਼ੋ ਮੇਰੇ ਸਤਿਗੁਰ ਜੀ, ਬਹੁਤੇ ਨੇ ਔਗਣ ਮੇਰੇ।
ਮੇਰੇ ਸਤਿਗੁਰ ਜੀ, ਬਹੁਤੇ ਨੇ ਔਗਣ ਮੇਰੇ। ਬਖਸ਼ੋ ਮੇਰੇ ਸਤਿਗੁਰ ਜੀ,
ਬਹੁਤੇ ਨੇ ਔਗਣ ਮੇਰੇ। ਬਖਸ਼ੋ ਮੇਰੇ ਸਤਿਗੁਰ ਜੀ, ਬਹੁਤੇ ਨੇ ਔਗਣ ਮੇਰੇ। ਬਖਸ਼ੋ ਮੇਰੇ ਸਤਿਗੁਰ ਜੀ, ਬਹੁਤੇ ਨੇ ਔਗਣ ਮੇਰੇ।
ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਛ ਮਿਹਰ ਉਪਾਵੋ, ਦੁਬਿਧੇ ਪਥਰ ਤਾਰੇ। ਜੀਅਡਾ ਬਰਾਬਰ ਅਗਨ ਨ ਤਪੈ, ਪੀਤਰ ਵਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਨੈ, ਸੁਖ ਹੋਵੈ ਦਿਨ ਰਾਤੀ। ਬਖਸ਼ ਲਿਓ ਗੁਰ ਮੇਰੇ, ਔਗਣਾ ਦੇ ਭਰਿਆ ਹੋਇਆਂ ਨੂੰ, ਔਗਣਾ ਦੇ ਭਰਿਆ ਹੋਇਆਂ ਨੂੰ।
ਬਖਸ਼ ਲਿਓ ਗੁਰ ਮੇਰੇ, ਔਗਣਾਂ ਦੇ ਭਰਿਆ ਹੋਇਆਂ ਨੂੰ, ਔਗਣਾਂ ਦੇ ਭਰਿਆ ਹੋਇਆਂ ਨੂੰ।
ਬਖਸ਼ ਲਿਓ ਗੁਰ ਮੇਰੇ, ਔਗਣਾਂ ਦੇ ਭਰਿਆ
ਹੋਇਆਂ ਨੂੰ,
ਔਗਣਾਂ ਦੇ ਭਰਿਆ
ਹੋਇਆਂ ਨੂੰ।
ਬਖਸ਼ ਲਿਓ ਗੁਰ ਮੇਰੇ, ਬਖਸ਼ ਲਿਓ ਗੁਰ ਮੇਰੇ, ਔਗਣਾਂ ਦੇ ਭਰਿਆ, ਔਗਣਾਂ ਦੇ ਭਰਿਆ ਹੋਇਆਂ ਨੂੰ।
ਓ ਬਖਸ਼ ਲਿਓ ਗੁਣ ਮੇਰੇ, ਔਗਣਾਂ ਦੇ ਭਰਿਆ ਹੋਇਆਂ ਨੂੰ, ਔਗਣਾਂ ਦੇ ਭਰਿਆ ਹੋਇਆਂ। ਓ ਬਖਸ਼ ਲਿਓ ਗੁਣ ਮੇਰੇ ਨੂੰ, ਔਗਣਾਂ ਦੇ ਭਰਿਆ ਹੋਇਆਂ ਨੂੰ।
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਾਰੀ ਸੰਗਤ ਜਿੰਨੇ ਵੀ ਆਪਾਂ ਹਾਜ਼ਰੀ ਭਰ ਰਹੇ ਆ, ਸਾਰੇ ਜੁੜਿਓ। ਅੱਖਾਂ ਬੰਦ ਕਰਕੇ ਚੌਂਕੜੇ ਲਾ ਕੇ ਸਾਰੇ ਆਪਾਂ ਜਪੀਏ। ਇੱਥੇ ਸੰਗਤ ਦੇ ਵਿੱਚ ਆਏ ਆ ਤੇ ਇਹੋ ਹੀ ਲਾਹਾ ਹੈ। ਇਸ ਕਰਕੇ ਸਾਰੇ ਆਓ, ਹਾਜ਼ਰੀ ਲਵਾਓ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਸਾਰੇ ਜਪੋ ਸੰਗਤ। ਵਾਹਿਗੁਰੂ ਵਾਹਿਗੁਰੂ। ਅਸੀਂ ਤੇਰੇ ਹਾਂ, ਭਾਵੇਂ ਬੁਰੇ ਭਾਵੇਂ ਭਲੇ, ਤੇਰੇ ਹਾਂ ਭਾਵੇਂ ਬੁਰੇ ਭਾਵੇਂ ਭਲੇ।
ਅਸੀਂ ਤੇਰੇ ਹਾਂ, ਭਾਵੇਂ ਬੁਰੇ ਭਾਵੇਂ ਭਲੇ।
ਅਸੀਂ ਤੇਰੇ ਹਾਂ,
ਭਾਵੇਂ ਬੁਰੇ ਭਾਵੇਂ ਭਲੇ, ਅਸੀਂ ਤੇਰੇ ਹਾਂ, ਭਾਵੇਂ ਬੁਰੇ ਭਾਵੇਂ ਭਲੇ, ਅਸੀਂ ਤੇਰੇ ਹਾਂ, ਭਾਵੇਂ ਬੁਰੇ ਭਾਵੇਂ ਭਲੇ।
ਅਸੀਂ ਤੇਰੇ ਹਾਂ, ਭਾਵੇਂ ਬੁਰੇ ਭਾਵੇਂ ਭਲੇ। ਤੇਰੇ ਹਾਂ, ਭਾਵੇਂ ਬੁਰੇ ਭਾਵੇਂ ਭਲੇ।
ਅਸੀਂ ਤੇਰੇ
ਹਾਂ,
ਭਾਵੇਂ ਬੁਰੇ ਭਾਵੇਂ ਭਲੇ।
ਅਸੀਂ ਤੇਰੇ ਹਾਂ,
ਭਾਵੇਂ ਬੁਰੇ
ਭਾਵੇਂ ਭਲੇ।
ਅਸੀਂ ਤੇਰੇ ਹਾਂ, ਭਾਵੇਂ ਬੁਰੇ ਭਾਵੇਂ ਭਲੇ।
ਅਸੀਂ ਤੇਰੇ ਹਾਂ, ਭਾਵੇਂ ਬੁਰੇ।
ਕੋਈ ਕਿਸੇ ਦਾ ਕਿਸੇ ਦਾ ਕੋਈ, ਮੇਰਾ ਇੱਕ ਤੂੰ ਹੀ ਮਾਲਕਾ। ਕੋਈ ਕਿਸੇ ਦਾ ਕਿਸੇ ਦਾ ਕੋਈ, ਮੇਰਾ ਇੱਕ ਤੂੰ ਹੀ ਮਾਲਕਾ।
ਕੋਈ ਕਿਸੇ ਦਾ ਕਿਸੇ ਦਾ ਕੋਈ, ਮੇਰਾ ਇੱਕ ਤੂੰ ਹੀ ਮਾਲਕਾ। ਕਿਸੇ ਦਾ
ਕਿਸੇ ਦਾ ਕੋਈ, ਮੇਰਾ ਇੱਕ ਤੂੰ ਹੀ ਮਾਲਕਾ। ਕੋਈ ਕਿਸੇ ਦਾ ਕਿਸੇ ਦਾ ਕੋਈ, ਮੇਰਾ ਇੱਕ ਤੂੰ ਹੀ ਮਾਲਕਾ। ਕੋਈ ਕਿਸੇ ਦਾ ਕਿਸੇ ਦਾ ਕੋਈ, ਮੇਰਾ ਇੱਕ ਤੂੰ ਹੀ ਮਾਲਕਾ।
ਕੋਈ ਕਿਸੇ ਦਾ ਕਿਸੇ ਦਾ ਕੋਈ, ਮੇਰਾ ਇੱਕ ਤੂੰ ਹੀ ਮਾਲਕਾ। ਕੋਈ ਕਿਸੇ ਦਾ ਕਿਸੇ ਦਾ ਕੋਈ, ਮੇਰਾ ਇੱਕ ਤੂੰ ਹੀ ਮਾਲਕਾ। ਕੋਈ ਕਿਸੇ ਦਾ ਕਿਸੇ ਦਾ ਕੋਈ, ਮੇਰਾ ਇੱਕ ਤੂੰ ਹੀ ਮਾਲਕਾ।
ਕਿਸੇ ਦਾ ਕਿਸੇ ਦਾ ਕੋਈ,
ਮੇਰਾ ਇੱਕ
ਤੂੰ ਹੀ ਮਾਲਕਾ।
ਕਿਸੇ ਦਾ ਕਿਸੇ ਦਾ ਕੋਈ, ਮੇਰਾ ਇੱਕ ਤੂੰ ਹੀ ਮਾਲਕਾ।
ਮੇਰੀ ਜਿੰਦੜੀ ਨਿਮਾਣੀ ਨੂੰ ਓਟ ਗੁਰ ਤੇਰੀ, ਓਟ ਗੁਰ ਤੇਰੀ। ਮੇਰੀ ਜਿੰਦੜੀ ਨਿਮਾਣੀ ਨੂੰ ਓਟ ਗੁਰ ਤੇਰੀ, ਓਟ ਗੁਰ ਤੇਰੇ। ਮੇਰੀ ਜਿੰਦੜੀ ਨਿਮਾਣੀ
ਨੂੰ ਓਟ ਗੁਰ ਤੇਰੀ, ਓਟ ਗੁਰ ਤੇਰੀ। ਜ਼ਿੰਦਗੀ ਨਿਮਾਣੀ ਨੂੰ ਓਟ ਗੁਰ ਤੇਰੀ, ਓਟ ਗੁਰ ਤੇਰੀ।
ਮੇਰੀ ਜਿੰਦੜੀ ਨਿਮਾਣੀ ਨੂੰ ਓਟ ਗੁਰ ਤੇਰੀ, ਓਟ ਗੁਰ ਤੇਰੀ।
ਮੇਰੀ ਜਿੰਦੜੀ ਨਿਮਾਣੀ ਨੂੰ
ਓਟ ਗੁਰ ਤੇਰੀ, ਓਟ ਗੁਰ ਤੇਰੀ।
ਮੇਰੀ ਜਿੰਦੜੀ ਨਿਮਾਣੀ ਨੂੰ ਓਟ ਗੁਰ ਤੇਰੀ, ਓਟ ਗੁਰ ਤੇਰੀ। ਮੇਰੀ ਜਿੰਦੜੀ ਨਿਮਾਣੀ ਨੂੰ ਓਟ ਗੁਰ ਤੇਰੀ, ਓਟ ਗੁਰ ਤੇਰੇ। ਮੇਰੀ ਜਿੰਦੜੀ ਨਿਮਾਣੀ ਨੂੰ ਓਟ ਗੁਰ ਤੇਰੀ, ਓਟ ਗੁਰ ਤੇਰੇ।
ਜਿੰਦੜੀ ਨਿਮਾਣੀ ਨੂੰ ਓਟ ਗੁਰ ਤੇਰੀ, ਓਟ ਗੁਰ। ਮੇਰੀ ਜਿੰਦੜੀ ਨਿਮਾਣੀ ਨੂੰ ਓਟ ਗੁਰ ਤੇਰੀ, ਓਟ ਗੁਰ। ਮੇਰੀ ਜਿੰਦੜੀ ਨਿਮਾਣੀ ਨੂੰ ਓਟ ਗੁਰ ਤੇਰੀ, ਓਟ ਗੁਰ ਤੇਰੀ।
ਏਦਾਂ ਮਹਾਰਾਜ ਦੁਨੀਆ ਨਿਭਾਉਂਦੀ ਨਹੀਂ ਓ ਯਾਰੀਆਂ, ਮੈਨੂੰ ਆਪਣੇ ਬਣਾ ਲਓ ਮੇਰੇ ਬਾਬਾ ਜੀ। ਦੁਨੀਆ ਨਿਭਾਉਂਦੀ ਨਹੀਂ ਓ ਯਾਰੀਆਂ, ਮੈਨੂੰ ਆਪਣੇ ਬਣਾ ਲਓ ਮੇਰੇ ਬਾਬਾ ਜੀ।
ਦੁਨੀਆ ਨਿਭਾਉਂਦੀ ਨਹੀਂ ਓ ਯਾਰੀਆਂ,
ਆਪਣਾ ਬਣਾਇਓ ਮੇਰੇ ਬਾਬਾ ਜੀ। ਦੁਨੀਆ ਨਿਭਾਉਂਦੀ ਨਹੀਂ ਓ ਯਾਰੀਆਂ, ਆਪਣਾ ਬਣਾਇਓ ਪਿਆਰੇ।
ਦੁਨੀਆ ਨਿਭਾਉਂਦੀ ਨਹੀਂ ਓ ਯਾਰੀਆਂ, ਆਪਣਾ ਬਣਾ ਲਓ ਮੇਰੇ ਬਾਬਾ ਜੀ। ਦੁਨੀਆ ਨਿਭਾਉਂਦੀ ਨਹੀਂ ਓ ਯਾਰੀਆਂ, ਆਪਣਾ ਬਣਾ ਲਓ ਮੇਰੇ ਬਾਬਾ ਜੀ।
ਦੁਨੀਆ ਨਿਭਾਉਂਦੀ ਨਹੀਂ ਓ ਯਾਰੀਆਂ, ਮੈਨੂੰ ਆਪਣਾ ਬਣਾ ਲਓ ਮੇਰੇ ਬਾਬਾ ਜੀ। ਦੁਨੀਆ ਨਿਭਾਉਂਦੀ ਨਹੀਂ ਓ ਯਾਰੀਆਂ, ਮੈਨੂੰ ਆਪਣਾ ਬਣਾ ਲਓ ਮੇਰੇ ਬਾਬਾ ਜੀ।
ਦੁਨੀਆ ਨਿਭਾਉਂਦੀ ਨਹੀਂ ਓ ਯਾਰੀਆਂ, ਆਪਣਾ ਬਣਾ ਲਓ ਮੇਰੇ ਬਾਬਾ ਜੀ। ਦੁਨੀਆ ਨਿਭਾਉਂਦੀ ਨਹੀਂ ਓ ਯਾਰੀਆਂ, ਆਪਣਾ ਬਣਾ
ਦੁਨੀਆ ਨਿਭਾਉਂਦੀ ਨਹੀਂ ਓ ਯਾਰੀਆਂ, ਆਪਣਾ ਬਣਾਇਓ ਪਿਆਰੇ ਬਾਬਾ ਜੀ।
ਦੁਨੀਆ ਨਿਭਾਉਂਦੀ ਨਹੀਂ ਓ ਯਾਰੀਆਂ,
ਆਪਣਾ ਬਣਾਇਓ ਪਿਆਰੇ ਬਾਬਾ ਜੀ।
ਔਖੇ ਵੇਲੇ ਸਭ ਛੱਡ ਜਾਂਦੇ, ਔਖੇ ਵੇਲੇ ਸਭ ਛੱਡ ਜਾਂਦੇ, ਹੱਥ ਸਿਰ ਤੇ ਟਿਕਾ ਲਓ ਮੇਰੇ ਬਾਬਾ ਜੀ। ਔਖੇ ਵੇਲੇ ਸਭ ਛੱਡ ਜਾਂਦੇ, ਹੱਥ ਸਿਰ ਤੇ ਟਿਕਾ ਲਓ ਮੇਰੇ ਬਾਬਾ ਜੀ।
ਔਖੇ ਵੇਲੇ ਸਭ ਛੱਡ ਜਾਂਦੇ,
ਸਿਰ ਤੇ ਟਿਕਾਇਓ ਮੇਰੇ ਬਾਬਾ ਜੀ।
ਔਖੇ ਵੇਲੇ ਸਭ ਛੱਡ ਜਾਂਦੇ,
ਸਿਰ ਤੇ ਟਿਕਾਇਓ ਮੇਰੇ ਬਾਬਾ ਜੀ।
ਔਖੇ ਵੇਲੇ ਸਭ ਛੱਡ ਜਾਂਦੇ, ਸਿਰ ਤੇ ਟਿਕਾ ਲਓ ਮੇਰੇ। ਔਖੇ ਵੇਲੇ ਸਭ ਛੱਡ ਜਾਂਦੇ, ਸਿਰ ਤੇ ਟਿਕਾ ਲਓ ਮੇਰੇ ਬਾਬਾ ਜੀ।
ਹੋਰ ਨਾ ਦੁਬਾਰਾ ਕੋਈ ਦਿਸਦਾ, ਹੋਰ ਨਾ ਦੁਬਾਰਾ ਕੋਈ ਦਿਸਦਾ, ਜਿੱਥੇ ਜਾ ਕੇ ਸੀਸ ਮੈਂ ਝੁਕਾ ਦਿਆਂ। ਹੋਰ ਨਾ ਦੁਬਾਰਾ ਕੋਈ ਦਿਸਦਾ, ਜਿੱਥੇ ਜਾ ਕੇ ਸੀਸ ਮੈਂ ਝੁਕਾ ਦਿਆਂ।
ਹੋਰ ਨਾ ਦੁਬਾਰਾ ਕੋਈ ਦਿਸਦਾ, ਜਿੱਥੇ ਜਾ ਕੇ ਸੀਸ ਮੈਂ ਨਿਵਾ ਦਿਆਂ। ਹੋਰ ਨਾ ਦੁਬਾਰਾ ਕੋਈ ਦਿਸਦਾ, ਜਿੱਥੇ ਜਾ ਕੇ ਸੀਸ ਮੈਂ ਨਿਵਾ ਦਿਆਂ। ਹੋਰ ਨਾ ਦੁਬਾਰਾ
ਕੋਈ ਦਿਸਦਾ,
ਜਿੱਥੇ ਜਾ ਕੇ ਸੀਸ ਮੈਂ ਨਿਵਾ ਦਿਆਂ। ਹੋਰ ਨਾ ਦੁਬਾਰਾ ਕੋਈ ਦਿਸਦਾ, ਜਿੱਥੇ ਜਾ ਕੇ ਸੀਸ ਮੈਂ ਨਿਵਾ ਦਿਆਂ।
ਦੁਨੀਆ ਨਿਭਾਉਂਦੀ ਨਹੀਂ ਓ ਯਾਰੀਆਂ, ਮੈਨੂੰ ਆਪਣਾ ਬਣਾ ਲਓ ਮੇਰੇ ਬਾਬਾ ਜੀ। ਦੁਨੀਆ ਨਿਭਾਉਂਦੀ ਨਹੀਂ ਓ ਯਾਰੀਆਂ, ਮੈਨੂੰ ਆਪਣਾ ਬਣਾ ਲਓ ਮੇਰੇ ਬਾਬਾ ਜੀ।
ਦੁਨੀਆ ਨਿਭਾਉਂਦੀ ਨਹੀਂ ਓ ਯਾਰੀਆਂ, ਆਪਣਾ ਬਣਾ ਲਓ ਮੇਰੇ। ਦੁਨੀਆ ਨਿਭਾਉਂਦੀ ਨਹੀਂ ਓ ਯਾਰੀਆਂ, ਆਪਣਾ ਬਣਾ ਲਓ। ਦੁਨੀਆ ਨਿਭਾਉਂਦੀ ਨਹੀਂ ਓ ਯਾਰੀਆਂ, ਆਪਣਾ ਬਣਾ ਲਓ ਮੇਰੇ।
ਦੁਨੀਆ ਨਿਭਾਉਂਦੀ ਨਹੀਂ ਓ ਯਾਰੀਆਂ, ਤੁਸੀਂ ਆਪਣੇ ਬਣਾਇਓ ਮੇਰੇ ਬਾਬਾ ਜੀ।
ਜੇ ਮਿਲੇ ਵਿਚੋਲਾ ਪੂਰਾ ਦਰਸ਼ਨ ਹੋ ਸਕਦਾ, ਮਿਲੇ ਵਿਚੋਲਾ ਪੂਰਾ ਦਰਸ਼ਨ ਹੋ ਸਕਦਾ।
ਮਿਲੇ ਵਿਚੋਲਾ ਪੂਰਾ ਦਰਸ਼ਨ ਹੋ ਸਕਦੇ ਨੇ।
ਮਿਲ ਜੇ ਵਿਚੋਲਾ ਪੂਰਾ,
ਦਰਸ਼ਨ ਹੋ ਸਕਦੇ ਨੇ।
ਮਿਲ ਜੇ ਵਿਚੋਲਾ
ਪੂਰਾ, ਦਰਸ਼ਨ ਹੋ।
ਕੋਈ ਮਿਲੇ ਵਿਚੋਲਾ ਪੂਰਾ, ਦਰਸ਼ਨ ਹੋ ਸਕਦਾ। ਮਿਲੇ ਵਿਚੋਲਾ ਪੂਰਾ, ਦਰਸ਼ਨ ਹੋ ਸਕਦਾ।
ਮਿਲੇ ਵਿਚੋਲਾ ਪੂਰਾ, ਦਰਸ਼ਨ ਹੋ ਸਕਦੇ ਨੇ। ਮਿਲੇ ਵਿਚੋਲਾ ਪੂਰਾ, ਦਰਸ਼ਨ ਹੋ ਸਕਦੇ ਨੇ।
ਮਿਲੇ ਵਿਚੋਲਾ ਪੂਰਾ, ਦਰਸ਼ਨ ਹੋ
ਸਕਦੇ ਨੇ।
ਮਿਲ ਜੇ ਵਿਚੋਲਾ ਪੂਰਾ, ਦਰਸ਼ਨ ਹੋ ਸਕਦੇ।